ਸਤਿ ਸ਼੍ਰੀ ਅਕਾਲ ਜੀ। ਆ ਜਾ ਭਾਈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਅੱਜ ਤੈਨੂੰ ਮੈਂ ਦਿਖਾ ਰਿਹਾ PNB road ਤੇ ਕਿੰਨਾ ਵਧੀਆ ਜਿਹੜਾ ਪੰਜਾਬੀ ਬੁਟੀਕ ਖੁੱਲਿਆ। ਤਾਂ ਦੇਖ ਸਕਦੇ ਹੋ ਬਰਕਤ ਪੰਜਾਬੀ ਬੂਟਿਕ, machine work, designer dupatta, ਆਰੀ work, salwar suit, high class boutique fabrics, hand work. ਤਾਂ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਜਿਹੜਾ ਵਧੀਆ ਕੱਪੜਾ ਮਿਲੇਗਾ। ਤੇ ਤੁਹਾਨੂੰ ਦੁਕਾਨ ਦੇ ਅੰਦਰ ਦਿਖਾਉਂਦੇ ਆ। ਤਾਂ ਇੱਕ ਵਾਰ ਦੁਕਾਨ ਦੇ ਦਿਖਾ ਦਿੱਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਜਿਹੜੀ ਇਹ ਦੁਕਾਨ ਹੈ। ਤਾਂ ਹਰ ਇੱਕ ਜਿਹੜੀ ਇੱਥੇ ਹਰ ਪ੍ਰਕਾਰ ਦਾ ਜਿਹੜਾ ਤੁਹਾਨੂੰ ਇੱਥੇ ਜਿਹੜਾ ਬੁਟੀਕ ਦਾ ਜਿਹੜਾ ਕੋਈ ਵੀ ਕੱਪੜਾ ਜਿਹੜਾ ਮਿਲੇਗਾ। ਤੇ ਤੁਹਾਨੂੰ ਦਿਖਾਈਏ ਕੀ ਹੈ ਇਸ ਬੁਟੀਕ ਦੇ ਵਿੱਚ। ਬੇਟਾ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਂ, ਸਤਿ ਸ਼੍ਰੀ ਅਕਾਲ ਪੁੱਤ। ਕੀ ਕੁਛ ਹੈ ਤੁਹਾਡੇ ਕੋਲ ਇਹ ਜਿਹਾ ਜਿਹੜੇ ਤੁਹਾਡੇ ਕੋਲ ਹੀ ਜਿਹੜਾ ਕਸਟਮਰ ਆਵੇ?
ਹਾਂਜੀ, ਸਾਡੀ ਬੁਟੀਕ ਦੇ ਵਿੱਚ ਹਰ ਪ੍ਰਕਾਰ ਦਾ ਵਰਕ ਕੀਤਾ ਜਾਂਦਾ ਗਾ, ਹੈਂਡ ਵਰਕ ਹੀ, ਨੀਡਲ ਵਰਕ, ਆਰੀ ਵਰਕ, ਮਸ਼ੀਨੀ ਵਰਕ ਹੀ, ਅਤੇ ਸੂਟਾਂ 'ਤੇ ਪੇਂਟ ਵੀ ਕੀਤਾ ਜਾਂਦਾ ਏ।
ਜੀ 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 ਜੀ
ਅਤੇ ਇਹ ਸੂਟ ਹੀ ਸਾਰੇ ਤਿਆਰ ਕੀਤੇ ਵੀ ਅਵੇਲੇਬਲ ਹੈਗੇ ਨੇ, ਅਤੇ ਜਿਵੇਂ ਦਾ ਕਸਟਮਰ ਨੂੰ ਔਡਰ 'ਤੇ ਤਿਆਰ ਕਰਵਾਉਣਾ ਗਾ ਤਾਂ ਉੱਦਾਂ ਦਾ ਵੀ ਤਿਆਰ ਕੀਤਾ ਜਾਂਦਾ ਜੀ।
ਜੀ। ਤਾਂ ਅਸੀਂ ਦੇਖਣਾ ਚਾਹਾਂਗੇ ਵੀ ਕਿੱਦਾਂ ਦੇ ਤੁਹਾਡੇ ਕੋਲ ਜਿਹੜੇ ਸੂਟ ਹੈਗੇ ਨੇ, ਤਾਂ ਜੋ ਕਸਟਮਰ ਨੂੰ ਪਤਾ ਚੱਲ ਸਕੇ, ਤਾਂ ਤੁਹਾਡੇ ਕੋਲ ਵਿਜ਼ਿਟ ਕਰ ਸਕੇ। ਕੀ ਹੈ ਤੁਹਾਡੇ ਕੋਲ ਮੇਨ?
ਹਾਂਜੀ, ਆਹ ਦੇਖੋ ਜੀ, ਤੁਹਾਨੂੰ ਮੈਂ ਸੂਟ ਦਿਖਵਾ ਦਿੰਦੀ ਹਾਂ ਜੀ।
ਜੀ ਜੀ ਜੀ
ਆਹ ਦੇਖੋ, ਇਹ ਹੈਂਡ ਵਰਕ ਦੇ ਵਿੱਚ ਨੇ, ਅਤੇ ਆਹ ਵਾਲੇ ਵੀ ਸੂਟ ਹੈਂਡ ਵਰਕ 'ਚ, ਆਹ ਨੀਡਲ ਵਰਕ ਦੇ ਵਿੱਚ ਆ ਗਏ।
ਜੀ
ਅਤੇ ਇਸ ਤਰ੍ਹਾਂ ਦੇ ਸੂਟ ਔਰ ਵੀ ਉੱਪਰ ਵੀ ਡਿਸਪਲੇ ਕੀਤੇ ਹੋਏ ਨੇ।
ਜੀ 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 ਜੀ
ਉੱਤੋਂ ਤੁਹਾਨੂੰ ਉੱਪਰ ਦਿਖਾ ਦਿੰਦੀ। ਇਹ ਸੂਟ ਹੋ ਗਏ ਆਰੀ ਵਰਕ ਦੇ ਵਿੱਚ ਹੀ। ਤੁਸੀਂ ਵਰਕ ਦੀ ਉਹ ਵੀ ਦੇਖ ਸਕਦੇ ਹੋ, ਫਿਨਿਸ਼ਿੰਗ ਚੰਗੀ ਤਰ੍ਹਾਂ ਵੀ ਪੂਰੀ ਫਿਨਾਇਲ ਦੇ ਨਾਲ ਕੀਤਾ ਹੋਇਆ ਹੈਗਾ।
ਜੀ। ਤਾਂ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੜੇ ਇੱਥੇ ਸੂਟ ਨੇ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਦਿਖਾ ਦਿੱਤੇ ਜਾਣ। ਤਾਂ ਜਿਵੇਂ ਗੁੜੀਆ ਦੱਸ ਰਹੀ ਹੈ ਕਿ ਕੋਈ ਆਰੀ ਵਰਕ ਦਾ ਬੁਢਲਾਡੇ ਦੇ ਵਿੱਚ ਮੈਨੂੰ ਲੱਗਦਾ ਇਦਾਂ ਦਾ ਕੋਈ ਜਿਹੜੇ ਤੁਸੀਂ ਸੂਟ ਵਗੈਰਾ ਦੇ ਰਹੇ ਹੋ ਤੇ ਕਿਤੇ ਦੇਖਣ ਯੋਗ ਨਹੀਂ ਮਿਲਣ।
ਨਹੀਂ, ਫਿਲਹਾਲ ਤਾਂ ਇਹ ਹਰ ਬੁਟੀਕ ਦੇ ਵਿੱਚ ਸਿੰਪਲ ਹੀ ਮਸ਼ੀਨੀ ਵਰਕ ਹੀ ਹੁੰਦਾ। ਸਾਡੀ ਬੁਟੀਕ ਦੇ ਵਿੱਚ ਹਰ ਪ੍ਰਕਾਰ ਦਾ ਵਰਕ ਹੁੰਦਾ, ਆਰੀ ਵਰਕ ਵੀ, ਵੀ ਜਿਵੇਂ ਦਾ ਇਹ ਕਸਟਮਰ ਨੂੰ ਚਾਹੀਦਾ ਉੱਦਾਂ ਦਾ ਵਰਕ, ਜਿਵੇਂ ਦੀ ਉਹ ਕਹਿੰਦੇ ਨੇ ਵੀ ਸਾਨੂੰ ਇੱਦਾਂ ਦਾ ਚਾਹੀਦਾ ਗਾ ਉਵੇਂ ਦਾ ਹੀ।
ਤਾਂ ਵੱਡੀ ਗੱਲ ਕਹਿ ਰਹੇ ਨੇ, ਕਹਿੰਦੇ ਜਿੱਦਾਂ ਦੀ ਕੋਈ ਡਿਮਾਂਡ ਹੈਗੀ ਹੈ ਪਰ ਕਸਟਮਰ ਦੀ, ਤਾਂ ਲੇਡੀਜ਼ ਦੀ ਕਿਸ ਤਰ੍ਹਾਂ ਦੀ ਵੀ ਕੋਈ ਡਿਮਾਂਡ ਹੈਗੀ ਤਾਂ ਉਸ ਤਰ੍ਹਾਂ ਦਾ ਜਿਹੜਾ ਇਹ ਸੂਟ ਵਗੈਰਾ ਜਿਹੜਾ ਬਣਾ ਕੇ ਦਿੰਦੇ ਨੇ। ਤਾਂ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਬਹੁਤ ਤਰ੍ਹਾਂ ਦੇ ਜਿਹੜੇ ਆ ਕਿੰਨੇ fancy suit ਨੇ। ਤਾਂ ਜਾਂ ਦੇਖੋ, ਇੱਕ ਵਾਰ ਮੈਂ ਕੈਮਰਾ ਪਰਸਨ ਨੂੰ ਨਜ਼ਦੀਕ ਦਿਖਾਓ ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਨੇ। ਮਾੜਾ ਦੱਸੋ ਬੇਟਾ ਕੀ ਕੀ ਕੁਛ ਹੈ ਇਹਨਾਂ ਦਾ। ਤਾਂ ਤੇ ਇਹ ਕਿਸ ਚੀਜ਼ ਦਾ ਵਰਕ ਹੈ?
ਇਹ ਨੀਡਲ ਵਰਕ ਆ ਗਏ, ਹੱਥੀਂ ਵਰਕ ਕੀਤਾ ਹੋਇਆ, ਸ਼ਿੰਦੀ ਵਰਕ ਹੀ।
ਅੱਛਾ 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 ਅੱਛਾ।
ਹਾਂਜੀ,
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਇੱਥੇ ਕੱਪੜੇ ਜਿਹੜੇ ਇੱਥੇ ਪਏ ਨੇ ਤੇ ਹਰ ਇੱਕ ਸੂਟ ਜਿਹੜਾ ਤੁਹਾਨੂੰ ਮਿਲੇਗਾ, ਪੰਜਾਬੀ ਸੂਟ ਤੋਂ ਲੈ ਕੇ ਹਰ ਇੱਕ ਸੂਟ ਜਿਹੜਾ ਤੁਹਾਨੂੰ ਇੱਥੇ ਮਿਲੇਗਾ। ਤੁਸੀਂ ਆਪਣੀ ਇੱਛਾ ਅਨੁਸਾਰ ਇੱਥੋਂ ਕੋਈ ਵੀ ਕੱਪੜੇ ਦੇ ਉੱਤੇ ਵਰਕ ਕਰਵਾ ਸਕਦੇ ਹੋ। ਜੀ
ਵੈਲਵਟ ਦੇ ਵਿੱਚ ਵਰਕ ਕੀਤੇ ਸੂਟ ਇੱਦਾਂ ਦੇ ਆ।
ਜੀ ਜੀ
ਦੇਖੋ, ਇਹ ਵੀ ਵਰਕ ਵਾਲੀ, ਇੱਦਾਂ ਦਾ ਵਰਕ, ਜਿੱਦਾਂ ਦਾ ਵਰਕ ਤੁਹਾਨੂੰ ਚਾਹੀਦਾ ਉੱਦਾਂ ਦੇ ਵਰਕ ਵੀ ਮਿਲਣਗੇ।
ਤਾਂ ਦਿਖਾਓ, ਇੱਕ ਵਾਰ ਦਿਖਾਓ। ਦੇਖੋ, ਐਦਾਂ ਦੇ ਕੱਪੜੇ ਮੈਂ ਕਹਿੰਦਾ ਕਿਤੇ ਵੀ ਤੁਹਾਨੂੰ ਜਿਹੜੇ ਇੰਨੀ ਖੂਬਸੂਰਤ, ਦੇਖੋ ਬਾਹਰ ਮੈਂ ਆਪਦੀ ਵਾਈਫ ਨੂੰ ਬਠਿੰਡੇ ਸੂਟ ਦਵਾਉਣ ਵਗ ਗਿਆ, 10,000 15,000 ਰੁਪਏ ਦਾ ਸੂਟ ਸੀ, ਤਾਂ ਇੱਥੇ ਤਾਂ ਰੇਟ ਵੀ ਮੈਨੂੰ ਲੱਗਦਾ ਜੇ ਦੇਖਣ ਤੇ ਮੈਂ ਤਾਂ ਇੱਥੇ ਹੀ ਲੈ ਕੇ ਆਉਣਾ। ਦੇਖੋ, ਰੇਟ ਵੀ ਬਿਲਕੁਲ ਜਾਇਜ਼ ਰੇਟ ਨੇ। ਤਾਂ ਜਾਇਜ਼ ਰੇਟਾਂ ਦੇ ਉੱਤੇ ਅਗਰ ਤੁਸੀਂ ਸੂਟ, ਅਗਰ ਪੰਜਾਬੀ ਸੂਟ, ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਪੰਜਾਬੀ ਸੂਟ ਪਾਈਏ, ਸੋਹਣੇ ਸੋਹਣੇ ਜਿਹੜੇ ਕੱਪੜੇ ਪਾਈਏ, ਵਿਆਹ ਸ਼ਾਦੀਆਂ ਦੇ ਜਿਹੜੇ ਸੀਜ਼ਨ ਆ ਚੁੱਕੇ ਨੇ, ਤਾਂ ਤੁਸੀਂ ਅਗਰ ਚਾਹੁੰਦੇ ਹੋ ਅਸੀਂ ਆਪਣੇ ਅੱਛੇ ਕੱਪੜੇ ਸਾਨੂੰ ਜਿਹੜੇ ਮਿਲਣ, ਤਾਂ ਉਹ ਤੁਸੀਂ ਬਰਕਤ ਬੁਟੀਕ PNB, ਪੁਰਾਣਾ PNB road ਦੇ ਉੱਤੇ ਜਿਹੜਾ ਇਹ ਸਥਿਤ ਹੈ। ਤੁਸੀਂ ਬੁਢਲਾਡਾ ਦੇ ਵਿੱਚ ਆ ਕੇ ਇਹਨਾਂ ਦੇ ਡਿਸਪਲੇ ਦਿੱਤੇ ਨੰਬਰ ਦੇ ਉੱਤੇ ਆ ਕੇ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਜਿਹੜਾ ਇਹ ਬੁਟੀਕ ਦਾ ਜਿਹੜਾ ਕੋਈ ਵੀ ਹੈ ਲੈ ਕੇ ਜਾ ਸਕਦੇ ਜੀ।
ਬ੍ਰਾਈਡਲ ਸੂਟ ਵੀ ਮਿਲ ਜਾਣਗੇ ਹਰ ਪ੍ਰਕਾਰ ਦੇ। ਆਹ ਦੇਖੋ ਜੀ।
ਜੀ, ਤਾਂ ਦੇਖੋ ਤੁਸੀਂ ਬ੍ਰਾਈਡਲ ਸੂਟ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਇੱਦਾਂ।
ਜੀ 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 ਜੀ। ਤਾਂ ਦੇਖੋ ਪੂਰੇ ਪੂਰੇ ਸੋਹਣੇ ਸੋਹਣੇ ਜਿਹੜੇ ਸੂਟ ਇੱਥੇ ਦੇਖਣ ਨੂੰ ਮਿਲ ਰਹੇ ਨੇ। ਤਾਂ ਦੇਖੋ ਕਿਆ ਬਾਤ ਹੈ। ਤਾਂ ਹਰ ਇੱਕ ਜਿਹੜੀ ਇਸ ਸ਼ੋਰੂਮ ਦੇ ਵਿੱਚ ਹਰ ਇੱਕ ਪ੍ਰਕਾਰ ਦਾ ਜਿਹੜਾ ਲੇਡੀਜ਼ ਦਾ ਕੱਪੜਾ ਮੌਜੂਦ ਹੈ, ਤੇ ਲੇਡੀਜ਼ ਦੇ ਹਰ ਇੱਕ ਬ੍ਰਾਈਡਲ ਨੂੰ ਲੈ ਕੇ ਜਾਂ ਆਮ ਰੂਟੀਨ ਦੇ ਵਿੱਚ ਲੜਕੀਆਂ ਕੱਪੜੇ ਪਾਉਂਦੀਆਂ ਨੇ, ਜਾਂ ਕਿਸੇ ਪਾਰਟੀ ਦੇ ਵਿੱਚ ਜੇਕਰ ਲੜਕੀਆਂ ਕੱਪੜੇ ਪਾਉਂਦੇ ਨੇ, ਤਾਂ ਉਹਨਾਂ ਨੂੰ ਕਿਤੇ ਬਾਹਰ ਜਾ ਕੇ ਜਾਣ ਦੀ ਲੋੜ ਨਹੀਂ। ਬੁਢਲਾਡਾ ਸ਼ਹਿਰ ਦੇ ਵਿੱਚ ਤੁਸੀਂ ਬੜੇ ਸਸਤੇ ਦਾਮਾਂ ਦੇ ਉੱਤੇ ਤੁਸੀਂ ਇਹ ਕੱਪੜੇ ਲੈ ਕੇ ਜਾ ਸਕਦੇ ਹੋ। ਇੱਕ ਪ੍ਰਕਾਰ ਦੀ ਤੁਹਾਡੇ ਕੋਲੋਂ ਜਿਹੜੀ ਇੱਥੇ ਆਈਟਮ ਹੈ, ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਦੇਖ ਰਹੇ ਆ ਹਰ ਇੱਕ ਕੱਪੜੇ ਦੀ ਅਗਰ ਤੁਸੀਂ ਦੇਖੀਏ ਤਾਂ ਆਹ ਦੇਖੋ ਜੀ, ਜਾਂ ਜਿਵੇਂ ਹੁਣ ਆਹ ਲਾ ਲਓ, ਤਾਂ ਕਿੰਨੇ ਸੋਹਣੇ ਸੋਹਣੇ ਜਿਹੜੇ ਕਢਾਈ ਵਾਲੇ ਸੂਟ ਪਏ ਨੇ, ਤਾਂ ਰੇਟ ਵੀ ਜਿਹੜੇ ਬੜੇ ਜਾਇਜ਼ ਨੇ। ਆਹ ਦੇਖੋ, ਤਾਂ ਬੜੇ ਅੱਛੇ ਦਾਮਾਂ ਦੇ ਉੱਤੇ ਜਿਹੜੇ ਇੱਥੇ ਕੱਪੜੇ ਮਿਲ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ ਬ੍ਰਾਈਡਲ ਦੇ ਨੇ, ਆਹ ਦੇਖੋ ਬ੍ਰਾਈਡਲ ਦੇ ਲਈ ਕਿੰਨੇ ਸੋਹਣੇ ਸੋਹਣੇ ਜਿਹੜੇ ਸੂਟ ਨੇ। ਤਾਂ ਬੜੇ ਵਧੀਆ ਜਿਹੜੇ ਇੱਥੇ ਕੱਪੜੇ ਦੀ ਕਢਾਈ ਜਿਹੜੀ ਕਰਨ ਨੂੰ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਤਾਂ ਉਹ ਤੁਸੀਂ ਬੜੇ ਸਸਤੇ ਦਾਮਾਂ ਦੇ ਉੱਤੇ ਤੁਸੀਂ ਖਰੀਦ ਸਕਦੇ।
ਪਸ਼ਮੀਨੇ ਵਾਲੇ ਸੂਟਾਂ 'ਤੇ ਵੀ ਵਰਕ ਕਰਵਾਇਆ ਜਾਂਦਾ ਜੀ। ਆਹ ਦੇਖੋ ਜੀ।
ਅੱਛਾ, ਕਿਆ ਬਾਤ ਹੈ। ਤਾਂ ਦੇਖੋ ਤੁਸੀਂ ਆਹ ਦੇਖੋ, ਲਓ ਮੈਂ ਕੱਢ ਕੇ ਦਿਖਾ ਦਿੰਦਾ ਤੁਹਾਨੂੰ। ਆਹ ਦੇਖੋ, ਇਹ ਕਿਹੜੇ ਸੂਟ ਹੁੰਦੇ ਨੇ?
ਹਾਂਜੀ। ਪਸ਼ਮੀਨੇ ਵਾਲੇ ਏਕੇ ਟੈਕਸ ਦੇ।
ਅੱਛਾ ਅੱਛਾ।
ਹਾਂਜੀ।
ਤਾਂ ਦੇਖੋ ਆ ਲੇਡੀਜ਼ ਦੇ ਲਈ ਸਭ ਤੋਂ ਵੱਡਾ ਤੋਹਫਾ ਜਿਹੜਾ ਬਰਕਤ ਬੁਟੀਕ ਵਾਲੇ ਲੈ ਕੇ ਆਏ ਨੇ, ਤਾਂ ਇਹ ਬਹੁਤ ਸੋਹਣੇ ਸੋਹਣੇ ਲੈ ਦੇਖਣ 'ਚ ਕੱਪੜੇ ਦੀ ਦੇਖੋ ਕਿੰਨਾ ਵਧੀਆ ਕੁਆਲਿਟੀ ਦੇ ਕੱਪੜੇ ਨੇ। ਤਾਂ ਬੜੇ ਸਸਤੇ ਦਾਮਾਂ ਦੇ ਉੱਤੇ ਤੁਸੀਂ ਇਹ ਕੱਪੜੇ ਲੈਣਾ ਚਾਹੁੰਦੇ ਹੋ ਤਾਂ ਜਲਦੀ ਤੁਸੀਂ ਵਿਜ਼ਿਟ ਕਰੋ। ਦੇਖੋ ਮੈਂ ਤੁਹਾਨੂੰ ਕੱਢ ਕੇ ਦਿਖਾ ਰਿਹਾ ਕੱਪੜੇ, ਹਰ ਇੱਕ ਕੱਪੜਾ ਕੁਆਲਿਟੀ ਦਾ ਹੈ, ਹਰ ਇੱਕ ਕੱਪੜਾ, ਹਰ ਇੱਕ ਕੱਪੜੇ ਦੇ ਵਿੱਚ ਕੁਆਲਿਟੀ ਹੈ। ਨਜ਼ਦੀਕ ਦੇ ਵਿੱਚ ਆ ਕੇ ਦੇਖੋ, ਹਰ ਇੱਕ ਕੱਪੜੇ ਦੇ ਵਿੱਚ ਕੁਆਲਿਟੀ ਹੈ ਜੀ। ਹੋਰ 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 ਕੋਈ ਬਸ ਇੱਦਾਂ ਜੀ ਜੀ ਜੀ।
ਬੀਬੀਆਂ ਵਾਸਤੇ ਵੀ।
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਅਗਰ ਤੁਸੀਂ ਅਗਰ ਇਹਨਾਂ ਦੇਖਣਾ ਚਾਹੁੰਦੇ ਹੋ ਤਾਂ ਵਧੀਆ ਵਧੀਆ ਅਗਰ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਵੀ ਹੈ।
ਹਾਂਜੀ ਹਾਂਜੀ, ਬਰਕਤ ਪੰਜਾਬੀ ਬੁਟੀਕ
ਇੰਸਟਾਗ੍ਰਾਮ ਆਈਡੀ ਕਿਸ ਨਾਮ ਤੇ ਬੇਟਾ? ਇੰਸਟਾਗ੍ਰਾਮ ਆਈਡੀ ਇੱਕ ਵਾਰ ਦਿਖਾ ਦਿੱਤੀ ਜਾਵੇ ਮੋਬਾਈਲ ਦੇ ਵਿੱਚ ਵੀ, ਤਾਂ ਆ ਜਲਦੀ ਜਿਹੜੀ ਤੁਹਾਨੂੰ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਜਿਹੜੀ ਉਹਦੇ ਨਾਲ ਤੁਸੀਂ ਜੁੜ ਕੇ ਤੁਸੀਂ ਆਪਣੇ ਇਸ ਆਈਡੀ ਦੇ ਵਿੱਚ ਤੁਸੀਂ ਆਪਣੇ ਕੱਪੜੇ ਜਿਹੜੇ ਲੜਕੀਆਂ ਨੇ ਜਾਂ ਲੇਡੀਜ਼ ਹੈ ਉਹ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਤਾਂ ਇੱਕ ਵਾਰ ਨਜ਼ਦੀਕ ਆ ਕੇ ਦਿਖਾ ਦਿੱਤੀ ਜਾਵੇ। ਤਾਂ ਦੇਖੋ ਜੀ, ਬਰਕਤ ਪੰਜਾਬੀ ਬੁਟੀਕ, ਦੇਖੋ ਬਰਕਤ ਪੰਜਾਬੀ ਬੁਟੀਕ ਦੇ ਨਾਮ ਤੇ ਆਈਡੀ ਹੈ ਤੇ ਇਹਨਾਂ ਦੇ ਵਿੱਚ ਆਹ ਦੇਖੋ ਤੁਸੀਂ ਹਰ ਇੱਕ ਪ੍ਰਕਾਰ ਦੇ ਜਿਹੜੇ ਇੱਥੇ ਤੁਹਾਨੂੰ ਬੁਟੀਕ ਦੇ ਕੱਪੜੇ ਦੇਖਣ ਨੂੰ ਮਿਲਣਗੇ, ਜਿਹੜੇ ਬੜੇ ਸੋਹਣੇ ਸੋਹਣੇ ਕਢਾਈ ਕੀਤੇ ਹੋਏ ਕੱਪੜੇ ਨੇ।
ਵੀ।
ਕੋਈ ਪੰਜਾਬੀ ਸੂਟ ਹੈ ਜਾਂ ਕੋਈ ਕਸ਼ਮੀਰੀ ਸੂਟ ਹੈ, ਕਿਸੇ ਵੀ ਪ੍ਰਕਾਰ ਦਾ ਅਗਰ ਤੁਸੀਂ fancy suit ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਤੇ ਜਾ ਕੇ ਇਹਨਾਂ ਨੂੰ ਜ਼ਰੂਰ ਫੋਲੋ ਕਰੋ ਤਾਂ ਜੋ ਤੁਹਾਨੂੰ ਹਰ ਇੱਕ ਆਈਟਮ ਜਿਹੜੀ ਇਹ ਮਿਲ ਸਕੇ। ਤੇ ਨੀਚੇ ਦਿੱਤੇ ਡਿਸਪਲੇ ਦਿੱਤੇ ਕੰਟੈਕਟ ਨੰਬਰ ਦੇ ਉੱਤੇ ਆ ਕੇ ਤੁਸੀਂ ਇਹਨਾਂ ਦੀ ਦੁਕਾਨ ਦੇ ਉੱਤੇ ਵਿਜ਼ਿਟ ਕਰ ਸਕਦੇ ਹੋ।